ਬਾਬਰ ਚੜ੍ਹ ਕੇ ਆਇਆ। ਬਾਬਰ ਨੇ ਲਾਹੌਰ ਸ਼ਹਿਰ ਨੂੰ ਅੱਗ ਲਾ ਦਿੱਤੀ ਜੀ। ਇੱਕ ਵਾਰ ਸਾਰੇ ਆਖੋ ਵਾਹਿਗੁਰੂ ਵਾਹਿਗੁਰੂ। ਬਾਬਰ ਨੇ ਸਾਰੇ ਸ਼ਹਿਰ ਨੂੰ ਅੱਗ ਲਾ ਦਿੱਤੀ। ਬਾਬਰ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਕੋਈ ਬਚ ਕੇ ਨਹੀਂ ਜਾਣਾ ਚਾਹੀਦਾ, ਸਾਰੇ ਘਰਾਂ ਨੂੰ ਸਾੜ ਦਿਓ। ਗੁਰਮੁਖੋ, ਬਾਬਰ ਦੀਆਂ ਫੌਜਾਂ ਸਾੜ ਰਹੀਆਂ ਸਨ ਤੇ ਲਾਹੌਰ ਦੀ ਜਿਹੜੀ ਧਰਤੀ ਦੇ ਆਮ ਲੋਕ ਸਨ, ਖੁਦ ਨੂੰ ਬਚਾਉਣ ਦੇ ਲਈ ਆਪਣੇ ਘਰਾਂ ਨੂੰ ਛੱਡ ਛੱਡ ਕੇ ਬਾਹਰ ਨੂੰ ਭੱਜਦੇ ਪਏ ਸੀ। ਤੇ ਤੀਜਾ ਇੱਕ ਗੁਰੂ ਕਾ ਸਿੱਖ ਭਾਈ ਤਾਰੂ ਪੋਪਟ, ਅਠਾਰਾਂ ਕੁ ਸਾਲ ਦੀ ਇਹਦੀ ਉਮਰ ਗੁਰਮੁਖੋ, ਇਹ ਭੱਜ ਕੇ ਇਹਦੇ ਗਲ ਵਿੱਚ ਇਦਾਂ ਮਸ਼ਕ ਪਾਈ ਏ ਤੇ ਭੱਜ ਕੇ ਖੂਹ ਦੇ ਉੱਪਰ ਜਾਂਦਾ, ਪਾਣੀ ਭਰਦਾ ਤੇ ਲੋਕਾਂ ਦੇ ਘਰਾਂ ਦੀ ਲੱਗੀ ਅੱਗ ਬੁਝਾ ਰਿਹਾ ਹੈ। ਮੈਂ ਬੇਨਤੀ ਕੀਤੀ ਸੀ ਕਿ ਪ੍ਰਮਾਤਮਾ ਦਾ ਸਿਮਰਨ ਕੀਤਿਆਂ ਮੌਤ ਨਹੀਂ ਆਉਂਦੀ, ਇਹਨੂੰ ਬੜੇ ਧਿਆਨ ਨਾਲ ਸਮਝੋ ਜੀ। ਅੱਗ ਬੁਝਾਉਂਦਾ ਪਿਆ। ਕਿਸੇ ਨੇ ਭੱਜੇ ਜਾਂਦੇ ਨੇ ਕਿਹਾ, ਉਹ ਭਾਈ ਤਾਰੂ, ਅੱਗ ਸਾਰੇ ਸ਼ਹਿਰ ਨੂੰ ਲੱਗੀ ਹੈ, ਬੁਝਾਉਣ ਵਾਲਾ ਤੂੰ ਕੱਲਾ ਹੈ, ਬੁਝਾ ਲੇਗਾ ਸਾਰੇ ਸ਼ਹਿਰ ਦੀ ਅੱਗ? ਸਾਰੇ ਸ਼ਹਿਰ ਦੀ ਅੱਗ ਨਹੀਂ ਬੁਝਣੀ, ਆਪਣੇ ਆਪ ਨੂੰ ਬਚਾ। ਭਾਈ ਤਾਰੂ ਪੋਪਟ ਕਹਿੰਦਾ, ਮੈਨੂੰ ਵੀ ਪਤਾ ਹੈ ਕਿ ਬੁਝਾਉਣ ਵਾਲਾ ਮੈਂ ਇਕੱਲਾ, ਅੱਗ ਲਾਉਣ ਵਾਲੇ ਹਜ਼ਾਰਾਂ ਨੇ ਤੇ ਮੈਥੋਂ ਨਹੀਂ ਬੁਝਣੀ ਸਾਰੀ, ਮੈਨੂੰ ਵੀ ਪਤਾ ਇਸ ਗੱਲ ਦਾ। ਪੁੱਛਿਆ, ਫਿਰ ਜਿਹੜਾ ਕੰਮ ਹੋ ਹੀ ਨਹੀਂ ਸਕਦਾ ਉਹ ਕਿਉਂ ਸਿਰ ਖਪਾਈ ਕਰਦਾ ਪਿਆ? ਤੇ ਭਾਈ ਤਾਰੂ ਕਹਿੰਦਾ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਆਖੋ ਵਾਹਿਗੁਰੂ ਵਾਹਿਗੁਰੂ। ਮੈਂ ਆਮ ਬੰਦਾ ਨਹੀਂ ਆ, ਮੈਂ ਗੁਰੂ ਨਾਨਕ ਦਾ ਸਿੱਖ ਹਾਂ। ਕਿਸੇ ਦਾ ਘਰ ਸੜਦਾ ਹੋਵੇ, ਕੋਈ ਉੱਜੜਦਾ ਹੋਵੇ ਤੇ ਗੁਰੂ ਬਾਬੇ ਦਾ ਸਿੱਖ ਅੱਖਾਂ ਬੰਦ ਕਰਕੇ ਪਾਸੇ ਦੀ ਨਿਕਲ ਜਾਵੇ, ਉਹ ਗੁਰੂ ਕਾ ਸਿੱਖ ਨਹੀਂ ਹੁੰਦਾ। ਆਖੋ ਵਾਹਿਗੁਰੂ, ਮੈਂ ਸਿੱਖ ਹਾਂ ਗੁਰੂ ਦਾ। ਪੁੱਛਿਆ, ਆਪਣੇ ਆਪ ਨੂੰ ਬਚਾ, ਅੱਗ ਨਹੀਂ ਬੁਝਣੀ। ਤੇ ਗੁਰਮੁਖੋ, ਜਿਹੜੇ ਬਚਨ ਭਾਈ ਤਾਰੂ ਜੀ ਨੇ ਕਹੇ, ਸਾਨੂੰ ਸਾਰਿਆਂ ਨੂੰ ਹਿਰਦੇ 'ਚ ਵਸਾ ਲੈਣੇ ਚਾਹੀਦੇ ਆ। ਭਾਈ ਤਾਰੂ ਦਾ ਬਚਨ ਸੀ, ਕਹਿਣ ਲੱਗਾ, ਜਿਹੜਾ ਆ ਘੋੜੇ ਤੇ ਚੜ੍ਹ ਕੇ ਬਾਬਰ ਤੇ ਬਾਬਰ ਦੇ ਸਿਪਾਹੀ ਅੱਗਾਂ ਲਾਉਂਦੇ ਪਏ ਨੇ, ਮੌਤ ਇਹਨਾਂ ਨੂੰ ਵੀ ਆਉਣੀ ਹੈ। ਆਖੋ ਵਾਹਿਗੁਰੂ। ਜਿਹੜੇ ਅੱਗ ਲਾਉਣ ਵਾਲੇ ਨੇ, ਮੌਤ ਇਹਨਾਂ ਨੂੰ ਵੀ ਆਉਣੀ ਹੈ, ਬਚਣ ਵਾਲੇ ਵੀ ਕੋਈ ਨਹੀਂ। ਜਿਹੜੇ ਮੁਕਾਬਲਾ ਕਰਨ ਦੀ ਥਾਂ ਦੇ ਉੱਤੇ ਛੱਡ ਛੱਡ ਕੇ ਭੱਜਦੇ ਪਏ ਨੇ, ਮੌਤ ਇਹਨਾਂ ਨੂੰ ਵੀ ਆਉਣੀ ਹੈ, ਮਰ ਇਹਨਾਂ ਨੇ ਵੀ ਜਾਣਾ ਹੈ। ਤੇ ਜਿਹੜਾ ਮੈਂ ਅੱਗ ਬੁਝਾ ਰਿਹਾ, ਮੈਨੂੰ ਪਤਾ ਹੈ ਮੌਤ ਮੈਨੂੰ ਵੀ ਆਉਣੀ ਹੈ।
ਕਈ ਵਾਰ ਕਈ ਬੰਦੇ ਇਸ ਕਰਕੇ ਸੱਚ ਨਹੀਂ ਬੋਲਦੇ ਵੀ ਖਤਰਾ ਹੈ ਜੀ ਜਾਨ ਨੂੰ, ਪਰ ਚੇਤਾ ਰੱਖੋ, ਜਿਹੜੇ ਇਸ ਕਰਕੇ ਸੱਚ ਨਹੀਂ ਨਾ ਬੋਲੇ ਵੀ ਕਦੇ ਕੁਝ ਹੋ ਨਾ ਜਾਵੇ, ਸ਼ਮਸ਼ਾਨ ਘਾਟ ਜਾ ਕੇ ਦੇਖੋ, ਸੜਨਾ ਉਹਨਾਂ ਨੂੰ ਵੀ ਪਿਆ ਹੈ, ਮੌਤ ਉਹਨਾਂ ਨੂੰ ਵੀ ਆਉਂਦੀ ਹੈ। ਉਹਨੇ ਕਿਹਾ, ਜਦੋਂ ਕਦੇ ਤਵਾਰੀਖ ਲਿਖੀ ਜਾਏਗੀ, ਇਤਿਹਾਸ ਲਿਖਿਆ ਜਾਏਗਾ, ਤਿੰਨ ਤਰ੍ਹਾਂ ਦੇ ਲੋਕਾਂ ਨੂੰ ਯਾਦ ਕੀਤਾ ਜਾਏਗਾ। ਅੱਗ ਲਾਉਣ ਵਾਲੇ ਕੌਣ ਸੀ, ਅੱਗ ਨੂੰ ਦੇਖ ਕੇ ਭੱਜਣ ਵਾਲੇ ਕੌਣ ਸੀ ਤੇ ਅੱਗ ਬੁਝਾਉਣ ਵਾਲੇ ਕੌਣ ਸੀ। ਗੱਲ ਤਿੰਨਾਂ ਦੀ ਚੱਲੇਗੀ। ਬੇਨਤੀ ਬੜੇ ਧਿਆਨ ਨਾਲ ਸਮਝੋ। ਜਦੋਂ ਇਤਿਹਾਸ ਲਿਖਿਆ ਜਾਏਗਾ, ਤਵਾਰੀਖ ਦੇ ਵਿੱਚ ਪੁੱਛਿਆ ਜਾਏਗਾ, ਲਾਹੌਰ ਸ਼ਹਿਰ ਨੂੰ ਅੱਗ ਲੱਗੀ, ਅੱਗ ਲਾਉਣ ਵਾਲੇ ਕੌਣ ਸਨ, ਅੱਗ ਸੜਦੇ ਘਰਾਂ ਨੂੰ ਦੇਖ ਕੇ ਭੱਜਣ ਵਾਲੇ ਕੌਣ ਸੀ ਤੇ ਬੁਝਾਉਣ ਵਾਲੇ ਕੌਣ ਸਨ। ਤਿੰਨਾਂ ਦਾ ਜ਼ਿਕਰ ਆਏਗਾ, ਤਿੰਨਾਂ ਵਿੱਚੋਂ ਉਸ ਸਮੇਂ ਕੋਈ ਵੀ ਨਹੀਂ ਹੋਣਾ। ਤੇ ਕਹਿਣ ਲੱਗਾ, ਮੈਂ ਅੱਗ ਇਸ ਕਰਕੇ ਬੁਝਾਉਣਾ ਪਿਆ, ਮੇਰਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਨਹੀਂ ਆਏਗਾ, ਮੇਰਾ ਨਾਮ ਭੱਜਣ ਵਾਲਿਆਂ ਵਿੱਚ ਨਹੀਂ ਆਏਗਾ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਆਏਗਾ। ਰਹਿਣਾ ਤੇ ਕਿਸੇ ਨੇ ਵੀ ਨਹੀਂ, ਪਰ ਮੈਂ ਗੁਰੂ ਕੇ ਬਚਨ ਇਸ ਕਰਕੇ ਕਮਾ ਰਿਹਾ, ਮੇਰਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਨਾ ਆ ਜਾਏ, ਮੇਰਾ ਨਾਮ ਭੱਜਣ ਵਾਲਿਆਂ ਵਿੱਚ ਨਾ ਆਵੇ। ਚਲੇ ਤਾਂ ਸਾਰਿਆਂ ਨੇ ਜਾਣਾ, ਮੇਰਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਆਵੇ। ਗੁਰਮੁਖੋ, ਭੱਜਣ ਵਾਲੇ ਕੌਣ ਸੀ ਅਸੀਂ ਕਿਸੇ ਦਾ ਨਾਂ ਨਹੀਂ ਜਾਣਦੇ। ਆਖੋ ਵਾਹਿਗੁਰੂ। ਅੱਗ ਲਾਉਣ ਵਾਲੇ ਕੌਣ ਸੀ? ਅਸੀਂ ਬਾਬਰ ਦਾ ਨਾਮ ਅੱਗ ਲਾਉਣ ਵਾਲਿਆਂ ਵਿੱਚ ਜਾਣਦੇ ਹਾਂ, ਪਰ ਇੱਕੋ ਇੱਕ ਸਿੱਖ ਹੈ ਬਾਬੇ ਨਾਨਕ ਦਾ ਜਿਹਨੂੰ ਕਿਹਾ ਜਾਂਦਾ ਉਹ ਅੱਗ ਬੁਝਾਉਣ ਵਾਲਿਆਂ ਵਿੱਚ ਸੀ। ਇਸ ਕਰਕੇ ਮੌਤ ਸਾਰਿਆਂ ਨੂੰ ਆਉਣੀ ਹੈ, ਪਰ ਜਿੰਨੇ ਆਪਾਂ ਬੈਠੇ ਹਾਂ ਯਤਨ ਕਰਿਆ ਕਰੋ, ਸਾਡਾ ਨਾਮ ਖੋਹਣ ਵਾਲਿਆਂ ਵਿੱਚ ਨਾ ਆਵੇ, ਸਾਡਾ ਨਾਮ ਵੰਡਣ ਵਾਲਿਆਂ ਦੇ ਵਿੱਚ ਆਵੇ। ਸਾਡਾ ਨਾਮ ਜੋੜਨ ਵਾਲਿਆਂ ਵਿੱਚ ਆਵੇ, ਸਾਡਾ ਨਾਮ ਤੋੜਨ ਵਾਲਿਆਂ ਵਿੱਚ ਨਾ ਆਵੇ। ਸਾਡਾ ਨਾਮ ਠੱਗੀਆਂ ਮਾਰਨ ਵਾਲਿਆਂ ਵਿੱਚ ਨਹੀਂ, ਸਾਡਾ ਨਾਮ ਦੇਣ ਵਾਲਿਆਂ ਵਿੱਚ ਆਵੇ। ਸਾਡਾ ਨਾਮ ਗੁਰਮੁਖੋ ਅੱਗ ਲਾਉਣ ਵਾਲਿਆਂ ਵਿੱਚ ਨਹੀਂ, ਸਾਡਾ ਨਾਮ ਅੱਗ ਬੁਝਾਉਣ ਵਾਲਿਆਂ ਵਿੱਚ ਆਵੇ। ਯਤਨ ਇਹ ਕਰਨੇ ਨੇ ਅਸੀਂ।